ਹਉ ਕੁਰਬਾਨਾ ਜਾਉ ਮਿਹਰਬਾਨਾ, ਹਉ ਕੁਰਬਾਨਾ ਜਾਉ, ਹਉ ਕੁਰਬਾਨਾ ਜਾਉ ਤਿਨਾ ਕਾ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕਾ ਹਉ ਸਦ ਕੁਰਬਾਨਾ ਜਾਉ। ਆਓ ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਇੱਕੇ ਵਾਰੀ ਕਹਿਣ ਤੇ ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜੀਆਂ ਦੇ ਚਰਨਾਂ ਵਿੱਚ ਬਿਰਤੀਆਂ ਲੈ ਕੇ ਚੱਲ ਗਏ। ਕਿੱਦਾਂ ਦਾ ਉਹ ਸਮਾਂ ਹੋਏਗਾ, ਕਿੰਨਾ ਖੁਸ਼ਹਾਲੀ ਆਨੰਦ ਬਣਿਆ ਹੋਏਗਾ ਜਦੋਂ ਰਾਏ ਭੋਏ ਦੀ ਤਲਵੰਡੀ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਗਲੀਆਂ 'ਚ ਖੇਡਦੇ ਹੋਣਗੇ। ਆਪ ਸੱਚੇ ਪਾਤਸ਼ਾਹ ਰਾਏ ਭੋਏ ਤਲਵੰਡੀ ਵਿੱਚ ਖੁਦ ਵਾਸ ਕਰਦੇ ਹੋਣਗੇ, ਕਿੰਨਾ ਆਨੰਦ ਹੋਏਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਘਰ ਵਿੱਚ ਬੈਠੇ ਨੇ, ਪਰਿਵਾਰ ਬੈਠਾ, ਪਿਤਾ ਜੀ ਬੈਠੇ ਐ, ਭੈਣ ਨਾਨਕੀ, ਮਾਤਾ ਤ੍ਰਿਪਤਾ ਜੀ, ਪਰਿਵਾਰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਇਆ ਦੇ ਸੁਭਾਅ ਵਾਲੇ, ਪਿਆਰ ਵਾਲੇ, ਸਬਰ ਵਾਲੇ, ਸੰਤੋਖ ਵਾਲੇ, ਸਰਬੱਤ ਦਾ ਭਲਾ ਕਰਨ ਵਾਲੇ। ਜੇ ਕੋਈ ਗਰੀਬ ਆਉਂਦਾ ਹੈ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸੀਸ ਝੁਕਾ ਕੇ ਜੇ ਕੋਈ ਕਹਿ ਦਿੰਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਤੁਹਾਡੇ ਬਚਨ ਪੂਰੇ ਹੁੰਦੇ ਆ, ਸਾਡੀ ਗਰੀਬੀ ਕੱਟ ਦਿਓ, ਸਤਿਗੁਰੂ ਮਹਾਰਾਜ ਤੁੱਠ ਕੇ ਉਹਦੇ ਭਾਵਨਾ ਪੂਰੀ ਕਰ ਦਿੰਦੇ, ਕਿਉਂਕਿ ਇੱਥੇ ਪਿਆਰ ਦੀਆਂ ਬੇਨਤੀਆਂ ਨੇ। ਅੱਜ ਵੀ ਤੁਸੀਂ ਪਿਆਰ ਨਾਲ ਕਰੋਗੇ ਤੇ ਅੱਜ ਵੀ ਸਤਿਗੁਰੂ ਝੋਲੀਆਂ ਭਰ ਦਿੰਦੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਦੀਆਂ ਖੇਡਾਂ ਸਾਰੀ, ਪਿਆਰ ਹੈ ਨਾ ਜਿਹੜਾ ਪ੍ਰੀਤ, ਪ੍ਰੀਤ ਦੀ ਰੀਤ ਸਾਨੂੰ ਆ ਜਾਏ, ਸਤਿਗੁਰੂ ਕਿਰਪਾ ਕਰਦੇ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜੇ ਕੋਈ ਸਾਧੂ ਆਉਂਦਾ ਹੈ, ਮਹਾਰਾਜ ਉਹਦੇ ਨਾਲ ਵੀ ਬੈਠਦੇ ਆ, ਚੌਂਕੜਾ ਲਾ ਕੇ ਸਿਮਰਨ ਕਰਦੇ ਆ। ਸਾਧੂ ਸੁਭਾਅ, ਭਾਵ ਸਾਧੂ ਦਾ ਅਰਥ ਕੀ ਹੁੰਦਾ ਹੈ? ਸਾਧਿਆ ਹੋਇਆ। ਗੁਰਬਾਣੀ ਕਹਿੰਦੀ ਹੈ ਨੌ ਦੁਆਰਾ ਸਾਧ ਸਾਧ ਕਹਾਇਆ। ਨੌ ਦਰਵਾਜ਼ੇ ਨੇ ਸਾਡੇ ਸਰੀਰ ਦੇ, ਕਰਮ ਇੰਦਰੇ, ਉਹਨਾਂ ਨੂੰ ਸਾਧਨਾ, ਸੁਚੇਤ ਕਰਨਾ, ਸੁੱਧ ਕਰਨਾ, ਉਹਨੂੰ ਕਹਿੰਦੇ ਨੇ ਸਾਧੂ। ਜਿਹੜਾ ਅੱਖੀਆਂ ਨਾਲ ਮਾੜਾ ਦੇ ਮਾੜਾ ਨਹੀਂ ਦੇਖਦਾ, ਕੰਨਾਂ ਨਾਲ ਮਾੜਾ ਨਹੀਂ ਸੁਣਦਾ, ਜ਼ਬਾਨੋਂ ਨਹੀਂ ਮਾੜਾ ਬੋਲਦਾ, ਭਾਵ ਨੱਕ ਤੋਂ ਮਾੜੀਆਂ ਸੁਗੰਧੀਆਂ ਨਹੀਂ ਲੈਂਦਾ। ਇਹ ਸਾਡੇ ਜਿਹੜੇ ਨੇ ਨਾ ਦੋ ਗੁਪਤ ਹਨ ਦਰਵਾਜ਼ੇ, ਨੌ ਦਰਵਾਜ਼ੇ ਨੇ। ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪਾਉ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦਸਵਾਂ ਦਰਵਾਜ਼ਾ ਭਾਵ ਪ੍ਰਮਾਤਮਾ ਨੇ ਸਾਡੇ ਅੰਦਰ ਰੱਖਿਆ। ਉਹ ਕਿਹੜਾ ਹੈ? ਉਹ ਹੈ ਗਿਆਨ ਦਾ, ਜਿਹੜਾ ਸਾਡੇ ਅੰਦਰ ਪ੍ਰਮਾਤਮਾ ਨੇ ਖੋਲ੍ਹਣਾ। ਉਹ ਖੁੱਲੇਗਾ ਕਿਵੇਂ? ਉਹ ਹੈ ਪ੍ਰਮਾਤਮਾ ਦਾ ਨਾਮ ਜਪ ਕੇ। ਦਰਵਾਜ਼ਾ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਤੇ ਪ੍ਰਮਾਤਮਾ ਦੇ ਨਾਮ ਦਾ ਅਭਿਆਸ ਚਾਬੀ ਹੈ। ਜਿੱਦੇ ਉਹ ਲੱਗ ਗਈ ਤੇ ਚੇਤੇ ਰੱਖਿਓ, ਫਿਰ ਖੁੱਲਣ ਲੱਗਿਆ ਵੀ ਦੇਰ ਨਹੀਂ ਲੱਗਣੀ। ਦਸਵਾਂ ਦਵਾਰ ਖੁੱਲ ਜਾਣਾ। ਸਤਿਗੁਰੂ ਮਹਾਰਾਜ ਸਮਝਾਉਂਦੇ ਆ, ਭਾਈ ਹਮੇਸ਼ਾ ਧਿਆਨ ਲਾ ਕੇ ਪ੍ਰਮਾਤਮਾ ਦਾ ਸਿਮਰਨ ਕਰਨਾ। ਤੇ ਪਿਤਾ ਤ੍ਰਿਪਤਾ ਜੀਆਂ ਨੇ ਸਮਝਾਉਣਾ, ਮਾਤਾ ਤ੍ਰਿਪਤਾ ਜੀਆਂ ਨੇ ਮਾਤਾ ਤ੍ਰਿਪਤਾ ਜੀਆਂ ਨੇ ਸਮਝਾਉਣਾ, ਪਿਤਾ ਕਲਿਆਣ ਦਾਸ ਜੀਆਂ ਨੇ ਸਮਝਾਉਣਾ, ਪੁੱਤਰਾ ਕੱਲਾ ਕੱਲਾ ਸਾਡੇ ਘਰ ਤੂੰ ਪੁੱਤ ਹੈ, ਤੇਰੀ ਮਹਿਮਾ ਬਹੁਤ ਹੈ, ਸੰਗਤ ਤੈਨੂੰ ਭਾਵ ਦੁਨੀਆ ਦੇ ਲੋਕ ਬੜਾ ਚੰਗਾ ਕਹਿੰਦੇ ਨੇ, ਜਦੋਂ ਤੈਨੂੰ ਮੱਥਾ ਟੇਕਦੇ ਆ, ਜਦੋਂ ਤੇਰੀ ਮਹਿਮਾ ਕਰਦੇ ਆ, ਸਾਡਾ ਮਨ ਖੁਸ਼ ਹੋ ਜਾਂਦਾ ਹੈ। ਪਰ ਪੁੱਤਰਾ ਅਸੀਂ ਨਹੀਂ ਚਾਹੁੰਦੇ ਕਿ ਤੂੰ ਕੋਈ ਸਾਧ ਬਣ ਕੇ ਕਿਤੇ ਹੋਰ ਬੈਠ ਜੇ ਤੇ ਅਸੀਂ ਇਕੱਲੇ ਦੇ ਇਕੱਲੇ ਫਿਰ ਰਹੇ। ਇਦਾਂ ਅਸੀਂ ਨਹੀਂ। ਤੂੰ ਸਾਡੀਆਂ ਅੱਖੀਆਂ ਦਾ ਤਾਰਾ, ਕੋਈ ਮਾਂ ਨਹੀਂ ਚਾਹੁੰਦੀ ਮੇਰਾ ਪੁੱਤ ਮੇਰੇ ਤੋਂ ਦੂਰ ਹੋਵੇ, ਕੋਈ ਪਿਤਾ ਨਹੀਂ ਚਾਹੁੰਦਾ ਮੇਰਾ ਪੁੱਤ ਮੇਰੇ ਤੋਂ ਦੂਰ ਹੋਵੇ। ਪਰ ਜਦੋਂ ਹੋ ਵੀ ਜਾਂਦੇ ਆ, ਜੇ ਰੱਬ ਨਾ ਕਰੇ, ਜਦੋਂ ਵੰਡੀਆਂ ਪੈਂਦੀਆਂ ਘਰਾਂ 'ਚ ਪੁੱਤ ਦੂਰ ਹੁੰਦੇ ਆ, ਫਿਰ ਉਹਨਾਂ ਨੂੰ ਮਾਂ ਪਿਓ ਨੂੰ ਪਤਾ ਹੁੰਦਾ ਉਹਨਾਂ ਦੇ ਦਿਲ ਤੇ ਕੀ ਬੀਤਦੀ, ਕੀ ਬੜਾ ਔਖਾ ਹੋ ਜਾਂਦਾ। ਪਿਤਾ ਜੀਆਂ ਨੇ ਸਮਝਾਉਣਾ, ਪੁੱਤਰਾ ਮਾੜਾ ਮੋਟਾ ਦੁਨੀਆਦਾਰੀ ਵੱਲ ਵੀ ਧਿਆਨ ਦਿਆ ਕਰ। ਤੇਰੇ ਕੋਲੇ ਕੋਈ ਗਰੀਬ ਆ ਗਿਆ, ਜੋ ਤੇਰੇ ਹੱਥ ਆ ਗਿਆ ਤੂੰ ਫੜਾ ਦਿੰਦਾ ਹੈ, ਜੇ ਤੇਰੇ ਕੋਲੇ ਕੋਈ ਸਾਧੂ ਆ ਗਿਆ, ਜੋ ਮੰਗ ਲਿਆ ਫੜਾ ਦਿੰਨਾ ਹੈ, ਇਦਾਂ ਤੇ ਫਿਰ ਘਰ ਵਿੱਚ ਰਹਿਣੇ ਹੀ ਕੁਝ ਨਹੀਂ, ਸਾਰਾ ਕੁਝ ਦੇ। ਸਤਿਗੁਰੂ ਮਹਾਰਾਜ ਕਿਉਂਕਿ ਉਹ ਤੇ ਦੁਨੀਆ ਦੇ ਮਾਲਕ ਆਪ ਸਨ, ਕਰਤਾ ਧਰਤਾ ਦੇ ਮਾਲਕ ਸਨ। ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਕਹਿਣਾ, ਪਿਤਾ ਜੀ ਮੈਥੋਂ ਦੁਨੀਆ ਦੇ ਦੁੱਖ ਦੇਖੇ ਨਹੀਂ ਜਾਂਦੇ। ਸਿੱਖੀ ਉਹ ਆ ਜਿਹੜਾ ਕਿਸੇ ਦੇ ਉੱਤੇ ਦੁੱਖ ਨਾ ਦੇਖ ਸਕੇ। ਮੈਥੋਂ ਨਹੀਂ ਦੇਖ ਹੁੰਦਾ ਕਿਸੇ ਦਾ ਦੁੱਖ, ਕਿਸੇ ਦੀ ਗਰੀਬੀ, ਕਿਸੇ ਦੀ ਬੁਰਿਆਈ ਮੈਥੋਂ ਨਹੀਂ ਝੱਲ ਹੁੰਦੀ, ਇਸ ਕਰਕੇ ਮੈਂ ਸੇਵਾ ਕਰ ਦਿੰਦਾ। ਮਾਤਾ ਜੀਆਂ ਨੇ ਕਿਹਾ, ਚੱਲ ਕੋਈ ਗੱਲ ਨਹੀਂ ਪੁੱਤਰਾ, ਅੱਗੇ ਤੋਂ ਧਿਆਨ ਰੱਖੀ। ਏਦਾਂ ਹੀ ਚਲੇ ਗਏ ਪਿਤਾ ਜੀ ਰਾਏ ਬੁਲਾਰ ਕੋਲ ਜਾ ਕੇ ਨਾ ਉੱਥੇ ਏਦਾਂ ਹੀ ਬੈਠ ਗਏ, ਪਟਵਾਰੀ ਸਨ। ਰਾਏ ਬੁਲਾਰ ਕਹਿੰਦਾ, ਕੀ ਗੱਲ ਅੱਜ ਬੋਲਦੇ ਕਿਉਂ ਨਹੀਂ? ਕਲਿਆਣ ਦਾਸ ਜੀ, ਪਟਵਾਰੀ ਜੀ, ਅੱਜ ਤੁਸੀਂ ਕੋਈ ਗੱਲਾਂ ਹੀ ਨਹੀਂ ਕਰਦੇ, ਕੁਝ ਬੋਲਦੇ ਹੀ ਨਹੀਂ, ਕੀ ਗੱਲ ਉਦਾਸ ਲੱਗਦੇ ਹੋ? ਦੱਸਿਆ ਕਿ ਮੇਰਾ ਪੁੱਤ ਗੁਰੂ ਨਾਨਕ, ਇਦਾਂ ਕਹਿੰਦੇ, ਮੇਰਾ ਪੁੱਤ ਨਾਨਕ ਦੁਨਿਆਵੀ ਪੱਖ ਤੇ ਕੋਈ ਧਿਆਨ ਨਹੀਂ ਦਿੰਦਾ। ਜਿਵੇਂ ਆਪਾਂ ਦੇਖੀਦਾ ਘਰ ਵਿੱਚ ਰਸਤਾਂ ਬਸਤਾਂ ਜੋੜੀ ਦੀਆਂ, ਘਰ ਵਿੱਚ ਘਰ ਬਾਰੇ ਸੋਚੀਦਾ, ਆਪਣੇ ਪਣ ਬਾਰੇ ਸੋਚੀਦਾ, ਉਹ ਇਸ ਵਿਸ਼ੇ ਵੱਲ ਧਿਆਨ ਨਹੀਂ। ਤੇ ਹੋਰ ਸਾਧੂ ਮਤ ਜਿਵੇਂ ਕੋਈ ਗਰੀਬ ਆ ਗਿਆ, ਕੋਈ ਕੋਈ ਆ ਗਿਆ, ਦੁਖੀਆ ਆ ਗਿਆ, ਕੋਈ ਉਹ ਤੋਂ ਜੋ ਮੰਗ ਲਏ ਚੁੱਪ ਕਰਕੇ ਫੜਾ ਦਿੰਦੇ। ਤੇ ਮੈਨੂੰ ਇਸ ਗੱਲ ਦੀ ਚਿੰਤਾ ਹੈ। ਤੇ ਰਾਏ ਬੁਲਾਰ ਨੇ ਕਹਿਣਾ, ਚਿੰਤਾ ਨਾ ਕਰਿਆ ਕਰ। ਪਿਤਾ ਜੀਆਂ ਨੂੰ ਕਹਿਣਾ, ਚਿੰਤਾ ਨਾ ਕਰ, ਕਿਉਂ? ਤੇਰਾ ਗੁਰੂ ਨਾਨਕ ਤੇ ਤੇਰਾ ਪੁੱਤਰ ਤੇ ਤੈਨੂੰ ਭਾਗਾਂ ਨਾਲ ਮਿਲਿਆ। ਇੱਥੇ ਦੁਨੀਆ ਦਾ ਖੂਨ ਪੀਣ ਵਾਲੇ ਬੱਚੇ ਨੇ, ਪਰਾਇਆ ਹੱਕ ਖਾਣ ਵਾਲੇ ਨੇ, ਪਰਾਇਆ ਵਿਕਾਰ ਕਰਨ ਵਾਲੇ ਨੇ, ਪਤਿਤ ਪੁਣਾ ਕਰਨ ਵਾਲੇ ਨੇ, ਰੋਜ਼ ਲਾਂਭੇ ਆਉਂਦੇ ਆ। ਤੇਰੇ ਪੁੱਤ ਦੀ ਮਹਿਮਾ ਸਾਰੇ ਰਾਏ ਭੋਏ ਦੀ ਤਲਵੰਡੀ ਵਿੱਚ ਕੀ ਇਲਾਕੇ ਵਿੱਚ ਹੈ। ਦੁਨੀਆ ਦੇ ਲੋਕ ਤੇਰੇ ਪੁੱਤ ਨੂੰ ਦੇਖਣ ਵਾਸਤੇ ਆਉਂਦੇ ਆ, ਦਰਸ਼ਨ ਕਰਨ ਵਾਸਤੇ ਆਉਂਦੇ। ਸਾਧੂ ਸੁਭਾਅ ਦਾ, ਕੋਈ ਗੱਲ ਨਹੀਂ, ਉਹਨੂੰ ਕੁਝ ਨਾ ਕਿਹਾ ਕਰ, ਜੋ ਤੇਰਾ ਨੁਕਸਾਨ ਹੋ ਜਾਏ ਤੇ ਮੈਥੋਂ ਲੈ ਲਿਆ ਕਰ, ਕੋਈ ਗੱਲ ਨਹੀਂ।
ਜਦੋਂ ਤੇਰੇ ਪੁੱਤ ਦੀ ਮਹਿਮਾ ਹੁੰਦੀ ਹੈ ਨਾ, ਮੈਨੂੰ ਵੀ ਸ਼ਾਂਤੀ ਮਿਲਦੀ। ਤੇਰਾ ਕੁਝ ਮਾਇਆ ਆਦਿਕ ਪਦਾਰਥ ਤੈਨੂੰ ਲੋੜ ਹੋਵੇ ਮੈਥੋਂ ਲੈ ਜਿਆ ਕਰ, ਪਰ ਤੈਨੂੰ ਨਾਨਕ ਜੀ ਨੂੰ ਕੁਝ ਕਹਿਣ ਦੀ ਲੋੜ ਨਹੀਂ, ਉਹ ਜੋ ਕਰਦਾ ਕਰਨ ਦੇ। ਰਾਏ ਬੁਲਾਰ ਵੱਲ ਦੇਖਦਾ ਪਿਤਾ ਜੀ ਵੀ ਕਮਾਲ ਦੀ ਗੱਲ, ਮੌਕੇ ਦਾ ਚੌਧਰੀ ਇਹ ਵੀ ਗੁਰੂ ਨਾਨਕ ਪਾਤਸ਼ਾਹ ਦਾ ਉਪਾਸਕ ਹੈ, ਮੇਰੇ ਬੱਚੇ ਨੂੰ ਇਹ ਵੀ ਸਨਮਾਨ ਦਿੰਦਾ। ਫਿਰ ਪਿਤਾ ਜੀਆਂ ਨੇ ਕਿਹਾ, ਕਹਿੰਦੇ ਉਹਨੂੰ ਕੋਈ ਫਾਰਸੀ ਪੜ੍ਹਨ ਵਾਸਤੇ ਪਾ ਦਈਏ ਕਿਸੇ ਮੌਲਵੀ ਕੋਲ। ਤੇ ਕਹਿੰਦੇ ਨੇ ਕੁਤਬਦੀਨ ਮੌਲਵੀ ਦੇ ਕੋਲ ਫਿਰ ਗੁਰੂ ਨਾਨਕ ਪਾਤਸ਼ਾਹ ਜੀਆਂ ਨੂੰ ਫਾਰਸੀ ਪੜ੍ਹਨੇ ਪਾਇਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੂੰ ਮੌਲਵੀ ਜਦੋਂ ਪੜ੍ਹਾਉਣ ਲੱਗਿਆ ਨਾ, ਤੇ ਗੁਰੂ ਨਾਨਕ ਪਾਤਸ਼ਾਹ ਪੜ੍ਹਦੇ ਆ, ਜੋ ਅੱਖਰ ਦੱਸਦੇ ਆ ਫਾਰਸੀ ਉਰਦੂ ਉਹ ਪੜ੍ਹਦੇ ਨੇ। ਪੜ੍ਹਦਿਆਂ ਪੜ੍ਹਦਿਆਂ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਬਚਨ ਕੀਤੇ, ਮੌਲਵੀ ਜੀ ਉਸ ਪਰਮਾਤਮਾ ਦੀ ਪੜ੍ਹਾਈ ਵੀ ਪੜ੍ਹਾ ਦਿਓ, ਉਸ ਰੱਬ ਦੀ ਗੱਲ ਵੀ ਕੋਈ ਸਿਖਾ ਦਿਓ। ਤੁਸੀਂ ਪੜ੍ਹਾਉਂਦੇ ਹੋ ਦੁਨਿਆਵੀ ਪੱਖ ਜੋੜ ਹਿਸਾਬ ਕਿਤਾਬ, ਦੁਨਿਆਵੀ ਪਾਠ, ਦੁਨਿਆਵੀ ਗੱਲਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਾਜੀਆ ਕਰ ਕੋਈ ਅੱਲਾ ਦੀਆਂ ਬਾਤਾਂ, ਕਾਜੀਆ ਕਰ ਕੋਈ ਅੱਲਾ ਦੀਆਂ ਬਾਤਾਂ,
ਕਾਜੀਆ
ਕੋਈ ਅੱਲਾ ਦੀਆਂ ਬਾਤਾਂ, ਕਾਜੀਆ ਕਰ ਕੋਈ ਅੱਲਾ ਦੀਆਂ ਬਾਤਾਂ,
ਕਾਜੀਆ ਕਰ ਕੋਈ ਅੱਲਾ ਦੀਆਂ ਬਾਤਾਂ, ਕਾਜੀਆ ਕਰ ਕੋਈ ਅੱਲਾ ਦੀਆਂ ਬਾਤਾਂ,
ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ,
ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ, ਅੱਲਾ ਦੀਆਂ ਬਾਤਾਂ।
ਕਾਜ਼ੀਆ ਕਰ ਕੋਈ ਅੱਲਾ ਦੀਆਂ ਬਾਤਾਂ।
ਦੀਆ
ਕਰ ਕੋਈ ਅੱਲਾ ਦੀਆਂ ਬਾਤਾਂ, ਕਾਜ਼ੀਆ ਕਰ ਕੋਈ ਅੱਲਾ ਦੀਆਂ ਬਾਤਾਂ।
ਕਾਜ਼ੀਆ ਕੋਈ ਅੱਲਾ ਦੀ ਬਾਤ ਕਰ, ਪਰਮਾਤਮਾ ਦੇ ਰੱਬ ਦੇ ਘਰ ਦੀ ਕੋਈ ਗੱਲ ਕਰ। ਗੁਰੂ ਨਾਨਕ ਪਾਤਸ਼ਾਹ ਦੇ ਵੱਲ ਦੇਖਦਾ ਹੈ ਤੇ ਕਾਜੀ ਨੇ ਸਹਿਜ ਸੁਭਾਏ ਕਿਹਾ, ਤੇਰਾ ਹਜੇ ਪੜ੍ਹਨ ਦਾ ਸਮਾਂ ਹੈ, ਤੂੰ ਇਹ ਪੜ੍ਹਾਈ ਪੜ੍ਹ, ਪ੍ਰਮਾਤਮਾ ਦਾ ਨਾਮ ਜਪਣ ਵੇਲੇ ਨਾਮ ਵੀ ਜਪਿਆ ਜਾਊ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸਮਾਂ ਹੀ ਹੋਣਾ ਹੈ, ਜੇ ਹੁਣ ਨਾ ਸਾਂਭਿਆ ਫਿਰ ਵੀ ਨਹੀਂ ਸਾਂਭਣਾ, ਆਦਤ ਬਣ ਜਾਏ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਕਹਿੰਦਾ, ਫਿਰ ਕਹਿੰਦਾ ਕਹਿੰਦਾ ਤੈਨੂੰ ਕੋਈ ਪਤਾ ਅੱਲਾ ਦੀ ਬਾਤ, ਤੈਨੂੰ ਸਮਝ ਹੈ ਕੋਈ, ਤੂੰ ਸੁਣਾ ਕੁਛ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਕਿਹਾ, ਫਾਰਸੀ ਵਿੱਚ ਲਿਖਦੇ ਨੇ, ਫਿਰ ਗੁਰਬਾਣੀ ਵਿੱਚ ਲਿਖਿਆ ਹੈ, ਤਿਲੰਗ ਰਾਗ ਵਿੱਚ ਸੱਤ ਸੌ ਇੱਕੀ ਅੰਗ ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਜਕ ਅਰਜ ਗੁਸਤਮ ਪੇਸ਼ ਤੋ ਦਰਗੋਸ ਕੁਨ ਕਰਤਾਰ। ਯਕ ਦਾ ਭਾਵ ਇੱਕ, ਉਹ ਪ੍ਰਮਾਤਮਾ ਇੱਕ ਹੀ ਹੈ। ਅਰਜ ਬੇਨਤੀ, ਗੁਸਤਮ ਪੇਸ਼ ਤੋਂ, ਗੁਸਤਮ ਤੋਂ ਭਾਵ ਮੈਂ ਆਖੀ, ਬੇਨਤੀ ਕੀਤੀ, ਪੇਸ਼ ਕੀਤੀ, ਤੇਰੇ ਸਾਹਮਣੇ ਅਰਦਾਸ ਹੈ, ਹੇ ਦੁਨੀਆ ਦੇ ਮਾਲਕਾ ਤੂੰ ਇੱਕ ਹੀ ਹੈ, ਤੂੰ ਇੱਕ ਹੀ ਹੈ। ਰਾਮ ਬੋਲਾ ਰਾਮਾ ਬੋਲਾ, ਰਾਮ ਬਿਨਾ ਕੋ ਬੋਲਾ ਰੇ ਕੋਈ ਨਹੀਂ। ਉਹ ਪ੍ਰਮਾਤਮਾ ਸਾਰੇ ਕਿਤੇ ਹੀ ਹੈ, ਉਹੀ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕੋ ਹੀ ਨੂਰ ਹੈ ਉਹ ਪ੍ਰਮਾਤਮਾ ਦਾ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਇੱਕ ਹੈ, ਤੇਰੇ ਅੱਗੇ ਅਰਦਾਸ ਬੇਨਤੀ ਫਰਿਆਦ, ਤੂੰ ਮੇਰੀ ਬੇਨਤੀ ਹੇ ਕਰਤਾਰ, ਹੇ ਪ੍ਰਮਾਤਮਾ, ਕੰਨ ਲਾ ਕੇ ਸੁਣ।
ਗੋਸ ਕੁਨ, ਕੁਨ ਦਾ ਅਰਥ ਹੈ ਕੰਨ, ਕਰਤਾਰ। ਹੇ ਕਰਤਾਰ ਜੀ, ਮੇਰੀ ਬੇਨਤੀ ਨੂੰ ਤੂੰ ਕੰਨ ਲਾ ਕੇ ਸੁਣ, ਤੇਰੇ ਅੱਗੇ ਮੇਰੀ ਫਰਿਆਦ ਹੈ। ਹੱਕਾ ਕਬੀਰ ਕਰੀਮ ਤੂੰ ਵਾਹਿਬ ਪਰਵਰਦਿਗਾਰ। ਸੱਚੇ ਪਾਤਸ਼ਾਹ ਤੂੰ ਹੱਕਾ ਭਾਵ ਸੱਚ ਹੈ, ਸੱਚਾ ਹੈ। ਕਬੀਰ ਭਾਵ ਵੱਡਾ, ਤੂੰ ਸ਼੍ਰੋਮਣੀ ਹੈ। ਕਰੀਮ ਤੂੰ ਸਾਰੇ ਕਾਰਜ ਨੂੰ ਕੁਦਰਤ ਨੂੰ ਕਰਨ ਵਾਲਾ ਹੈ। ਵਾਹਿਬ, ਵਾਹਿਬ ਦਾ ਅਰਥ ਤੇਰੇ ਅੰਦਰ ਕੋਈ ਵਾਹਿਬ ਨਹੀਂ, ਵਿਕਾਰ ਨਹੀਂ, ਤੂੰ ਸ਼ੁੱਧ ਹੈ, ਸੁਚੇਤ, ਪਰਵਰਦਿਗਾਰ, ਤੂੰ ਸਾਰਿਆਂ ਨੂੰ ਪਾਲਣ ਵਾਲਾ ਹੈ, ਸਾਰਿਆਂ ਤੇ ਕਿਰਪਾ ਕਰ। ਦੁਨੀਆ ਮਕਾਮੇ ਫਾਨੀ ਤਹਕੀਕ ਦਿਲ ਦਾਨੀ। ਇਹ ਦੁਨੀਆ ਸਾਰੀ ਖਤਮ ਹੋਣ ਹਾਰ ਹੈ, ਨਾਸਵੰਤ ਹੈ, ਫਨਾ ਹੈ। ਇੱਕ ਤੂੰ ਹੈ ਜਿਹੜਾ ਸੱਚੇ ਪਾਤਸ਼ਾਹ ਸਦਾ ਥਿਰ ਹੈ, ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਹੈ, ਸਦਾ ਹੀ ਹੈ। ਜਦੋਂ ਸੱਚੇ ਪਾਤਸ਼ਾਹ ਮਹਾਰਾਜੀਆਂ ਨੇ ਇਸ ਤਰ੍ਹਾਂ ਬਚਨ ਕੀਤੇ ਨਾ, ਕਾਜੀ ਸਤਿਗੁਰਾਂ ਦੇ ਵੱਲ ਦੇਖਦਾ ਹੈ ਵੀ ਆਹ ਤੇ ਅੱਜ ਤੱਕ ਮੈਂ ਵੀ ਨਹੀਂ ਪੜ੍ਹਿਆ, ਕਿਹੜੇ ਗ੍ਰੰਥ ਵਿੱਚ ਲਿਖਿਆ ਇਹ ਸ਼ਬਦ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿਸੇ ਵਿੱਚ ਲਿਖਿਆ ਨਹੀਂ, ਪਰ ਅੱਗੇ ਸਮਾਂ ਆਏਗਾ ਇਹ ਲਿਖਿਆ ਜਾਣਾ ਤੇ ਦੁਨੀਆ ਦੇ ਲੋਕ ਇਸ ਸ਼ਬਦਾਂ ਨੂੰ ਸਿਜਦਾ ਕਰਿਆ ਕਰਨਗੇ, ਸਿਜਦਾ ਕਰਿਆ ਕਰਨਗੇ। ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਦੁਨੀਆ ਦੇ ਲੋਕ ਸਿਜਦਾ ਕਰਦੇ ਆ, ਝੁਕਦੇ ਆ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਇੱਕੋ ਹੀ ਹੈ, ਉਹ ਪ੍ਰਮਾਤਮਾ ਹਾਜ਼ਰ ਨਾਜ਼ਰ ਹੈ। ਜਦੋਂ ਕਾਜੀ ਦੇ ਨਾਲ ਕਾਫੀ ਵਿਚਾਰ ਚਰਚਾ ਹੋਈਆਂ, ਸ਼ਬਦ ਹੋਰ ਵੀ ਉਚਾਰਨ ਹੋਏ, ਫਿਰ ਆਖਰਕਾਰ ਕਾਜੀ ਨੇ ਕਿਹਾ ਜਿਹੜੀਆਂ ਪੜ੍ਹਾਈਆਂ ਤੂੰ ਪੜ੍ਹੀ ਬੈਠਾ ਉਹ ਤੇ ਸਾਨੂੰ ਵੀ ਨਹੀਂ ਪਤਾ। ਚੰਗਾ ਹੋ ਗਿਆ ਕਿ ਤੂੰ ਸਾਡੇ ਨਾਲ ਸਾਡੇ ਕੋਲ ਆਇਆ, ਅੱਜ ਤੇਰੇ ਤੋਂ ਸਮਝ ਲੈ ਕੇ ਅਸੀਂ ਵੀ ਆਪਣੇ ਆਪ ਨੂੰ ਸੁਧਾਰ ਕਰਾਂਗੇ, ਆਪਣੇ ਆਪ ਨੂੰ ਸੁਚੇਤ ਕਰਾਂਗੇ। ਪਿਤਾ ਕਲਿਆਣ ਦਾਸ ਜੀਆਂ ਨੂੰ ਕਾਜੀ ਮੌਲਵੀ ਨੇ ਵੀ ਕਿਹਾ, ਕੁਤਬਦੀਨ ਨੇ ਵੀ ਜਾ ਕੇ ਕਿਹਾ ਸੱਚੇ ਪਾਤਸ਼ਾਹ ਦੇ ਪਿਤਾ ਜੀਆਂ ਨੂੰ ਕਿ ਅਸੀਂ ਇਹਨਾਂ ਨੂੰ ਜਿਹੜੀ ਇਹ ਪੜ੍ਹਾਈ ਪੜ੍ਹੀ ਬੈਠੇ ਆ, ਉਹ ਪੜ੍ਹਾਈ ਸਾਡੇ ਕੋਲ ਨਹੀਂ। ਇਸ ਕਰਕੇ ਇਹ ਤੇ ਪੜ੍ਹੇ ਹੋਏ ਨੇ, ਇਹਦੀ ਚਿੰਤਾ ਨਾ ਕਰੋ, ਇਹਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਇਹਨੂੰ ਸਭ ਗਿਆਨ ਆ, ਸਭ ਕੁਝ ਪਤਾ ਹੈ। ਪਿਤਾ ਜੀ ਖੁਸ਼ ਵੀ ਹੋਏ ਤੇ ਕਾਜੀ ਨੂੰ ਕਹਿੰਦੇ ਵੀ ਨੇ, ਕੀ ਗੱਲ ਥੋੜੇ ਸਮੇਂ 'ਚ ਹੀ ਪੜ੍ਹ ਗਿਆ ਸਭ ਕੁਝ? ਕਹਿੰਦੇ ਹਾਂ, ਸਾਰਾ ਕੁਝ ਪਤਾ ਹੈ, ਸਾਰੀ ਨੌਲੇਜ ਹੈ, ਸਮਝ ਹੈ। ਉਸ ਸਮੇਂ ਪੋਥੀਆਂ ਭਾਵ ਉਸ ਸਮੇਂ ਕਿਤਾਬਾਂ ਹੁੰਦੀਆਂ ਸੀ, ਜਿਵੇਂ ਹੁਣ ਇੱਕ ਦੋ ਤਿੰਨ ਇਸ ਤਰ੍ਹਾਂ ਪਹਿਲੀ ਦੂਜੀ ਕਲਾਸ। ਪੁਰਾਣੇ ਸਮੇਂ ਵਿੱਚ ਇਦਾਂ ਨਹੀਂ ਸੀ ਹੁੰਦਾ। ਪੁਰਾਣੇ ਸਮੇਂ ਵਿੱਚ ਕਿਤਾਬਾਂ ਹੁੰਦੀਆਂ ਸੀ ਵੀ ਆਹ ਕਿਤਾਬ ਪੜ੍ਹ ਕੇ ਫਿਰ ਦੂਜੀ ਕਿਤਾਬ, ਦੂਜੀ ਕਿਤਾਬ ਪੜ੍ਹ ਕੇ ਤੀਸਰੀ, ਇਦਾਂ ਕਿਤਾਬਾਂ ਪੜ੍ਹੀਆਂ ਜਾਂਦੀਆਂ। ਤੇ ਸਤਿਗੁਰੂ ਨਾਨਕ ਪਾਤਸ਼ਾਹ ਨੇ ਥੋੜੇ ਸਮੇਂ 'ਚ ਹੀ ਸਾਰੀਆਂ ਕਿਤਾਬਾਂ ਫਾਰਸੀ ਦੀਆਂ ਪੜ੍ਹ ਕੇ ਸੁਣਾਤੀਆਂ, ਨਾਲ ਕਾਜੀ ਨੂੰ ਗਿਆਨ ਵੀ ਕਰਾਤਾ। ਇਸ ਕਰਕੇ ਸਤਿਗੁਰੂ ਮਹਾਰਾਜ ਦੀਨ ਦੁਨੀਆ ਦੇ ਮਾਲਕ ਨੇ, ਇਹਨਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ। ਉਸ ਸਮੇਂ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਜੀਆਂ ਨੇ ਬੜਾ ਮਾਣ ਕੀਤਾ ਵੀ ਮੇਰਾ ਪੁੱਤ ਫਾਰਸੀ ਵੀ ਪੜ੍ਹ ਗਿਆ। ਜਿਹਦਾ ਬੱਚਾ ਪੜ੍ਹਦਾ ਹੋਵੇ ਤੇ ਪਿਓ ਨੂੰ ਚਾਅ ਚੜ੍ਹਦਾ, ਜਿਹਦਾ ਪੁੱਤ ਨਾ ਪੜ੍ਹਦਾ ਹੋਵੇ ਫਿਰ ਪਿਤਾ ਨੂੰ ਫਿਰ ਬੜੀ ਚਿੰਤਾ ਹੁੰਦੀ ਹੈ ਵੀ ਇਹਦਾ ਕੀ ਬਣੂ, ਇਹਨੂੰ ਆਉਂਦਾ ਹੀ ਕੁਝ ਨਹੀਂ। ਤੇ ਯਾਦ ਰੱਖਿਓ, ਜਿਹੜਾ ਬੱਚਾ ਆਪਣੇ ਬਾਰੇ ਨਹੀਂ ਸੋਚਦਾ ਤੇ ਆਪਣੇ ਪਰਿਵਾਰ ਬਾਰੇ, ਭਾਵ ਆਪਣੀ ਜ਼ਿੰਦਗੀ ਬਾਰੇ, ਚੰਗਿਆਈ ਬਾਰੇ ਜਾਂ ਆਪਣੇ ਸਨਮਾਨ ਬਾਰੇ ਨਹੀਂ ਸੋਚਦਾ, ਤੇ ਜਿਹੜੇ ਮਾਤਾ ਪਿਤਾ ਨੇ ਜਨਮ ਦਿੱਤਾ ਉਹਦੀ ਲਾਜ ਬਾਰੇ ਨਹੀਂ ਸੋਚਦਾ, ਤੇ ਚੇਤੇ ਰੱਖਿਓ ਉਹਨੇ ਹੋਰ ਕਰਨਾ ਵੀ ਕੁਝ, ਉਹ ਕਦੇ ਵੀ ਕਾਮਯਾਬ ਨਹੀਂ ਹੁੰਦਾ। ਜਿਹੜਾ ਬੱਚਾ ਆਪਣੇ ਬਾਰੇ ਸੋਚ ਕੇ ਪੜ੍ਹਾਈ ਕਰਦਾ ਹੈ, ਆਪਣੀ ਜ਼ਿੰਦਗੀ ਦਾ ਕੋਈ ਲਕਸ਼ ਲੈ ਕੇ ਤੁਰਦਾ ਹੈ, ਫਿਰ ਯਾਦ ਰੱਖਿਓ ਉਸ ਦਾ ਮਾਣ ਸਾਰੇ ਜੱਗ ਵਿੱਚ ਵੀ ਹੁੰਦਾ, ਸਨਮਾਨ ਸਾਰੇ ਸੰਸਾਰ 'ਚ ਵੀ ਹੁੰਦਾ ਹੈ, ਤੇ ਯਾਦ ਰੱਖਿਓ ਫਿਰ ਉਹਦੇ ਮਾਂ ਪਿਓ ਦੀ ਇੱਜ਼ਤ ਵੀ ਵੀ ਇਹ ਉਹਦਾ ਪਿਤਾ ਹੈ। ਜਿਹੜਾ ਮਨੁੱਖ ਅੱਜ ਕਿਸੇ ਨਾ ਕਿਸੇ ਅਹੁਦੇ ਤੇ ਸੇਵਾ ਨਿਭਾਉਂਦਾ ਜਾਂ ਕੋਈ ਨਾ ਕੋਈ ਚੰਗੇ ਕਾਰਜ ਕਰਦਾ, ਭਲੇ ਕਾਰਜ ਕਰਦਾ। ਇਸ ਕਰਕੇ ਹਮੇਸ਼ਾ ਸੁਚੇਤ ਸੁਧ ਹੋ ਕੇ ਨਾਮ ਬਾਣੀ ਸੇਵਾ ਸਿਮਰਨ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਇਆ ਕਰੋ। ਆਓ ਭੁੱਲਾਂ ਚੁੱਕਾਂ ਦੀ ਖਿਮਾ, ਅਰਦਾਸ ਬੇਨਤੀ ਵਿੱਚ ਹਾਜ਼ਰ ਹੋਈਏ। ਸ਼ਲੋਕ ਪੜ੍ਹ ਕੇ ਅਰਦਾਸ ਬੇਨਤੀ ਹੁਕਮਨਾਮੇ ਸਾਰੀਆਂ ਸੰਗਤਾਂ ਹਾਜ਼ਰ ਹੋਇਓ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ,
ਬਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ।
ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹ।